ਸਿੱਧੀ ਪੰਚਾਇਤ ਧੱਕਾ ਕਰ ਰਹੀ ਆ ਬਾਈ। ਮੈਂ ਅਸੀਂ ਬੋਲੀ ਲੈ ਕੇ ਦੋ ਲੱਖ ਰੁਪਇਆ ਦੇ ਕੇ ਖੇਡਣ ਨੂੰ ਤਿਆਰ ਆ, ਪਰ ਬਾਈ ਇਹ ਸਾਡੀ ਸਿਕਿਉਰਿਟੀ ਵੀ ਨਹੀਂ ਭਰਾ ਰਹੇ ਬੋਲੀ ਨੂੰ। ਸ਼ਰੇਆਮ ਧੱਕਾ ਕਰਦੇ ਨੇ ਬਾਈ। ਦੇਖ ਲਓ ਦੁਗਣੀ ਦੀ ਪੰਚਾਇਤ ਆ, ਕਿੰਨੇ ਮੁੰਡੇ ਖੇਡਣ ਵਾਲੇ ਆ ਬਾਈ। ਅਸੀਂ ਸਾਨੂੰ ਪੰਦਰਾਂ ਦਿਨ ਹੋ ਗਏ ਇਹਨਾਂ ਦੀਆਂ ਮਿੰਨਤਾਂ ਕਰਦਿਆਂ ਨੂੰ। ਉੱਥੇ- ਅਸੀਂ ਉੱਥੇ ਠੇਕਾ ਦਿੰਦੇ ਆ ਦੋ ਵਿੱਘਿਆਂ ਦਾ ਬਾਈ। ਕਾਹਦੇ ਲਈ ਦਿੰਦੇ ਆ? ਖੇਡਣ ਵਾਸਤੇ ਦਿੰਦੇ ਆ ਬਾਈ। ਜੇ ਅਸੀਂ ਜੇ ਤਾਂ ਕਿਸੇ ਹੋਰ ਕਰਦੇ ਹੋਏ ਸਾਨੂੰ ਆ ਦੱਸ ਦੇਣ। ਇਹ ਸਾਡੇ ਤੇ ਝੂਠੇ ਇਲਜ਼ਾਮ ਲਾਉਂਦੇ ਨੇ ਵੀ ਤੁਸੀਂ ਟੀਕੇ ਲਾਉਂਦੇ ਹੋ। ਬਾਈ ਆ ਕਿੰਨੇ ਜਾਣੇ ਖੜੇ ਨੇ, ਜਿੰਨੇ ਅਸੀਂ ਖੇਡਦੇ ਆ, ਕੋਈ ਕੂਲ ਲਿਪ ਵਾਲਾ ਵੀ ਮਿਲ ਗਿਆ ਸਾਡੇ ਤੋਂ, ਅਸੀਂ ਗਰਾਊਂਡ ਛੱਡ ਦਾਂਗੇ। ਜਿਹੜਾ ਬੰਦਾ ਕਹਿੰਦਾ ਉਹਦਾ ਡੋਪ ਟੈਸਟ ਕਰਾਓ, ਜੇ ਨਾ ਨਸ਼ੇੜੀ ਹੋਇਆ ਅਸੀਂ ਪਿੰਡ ਛੱਡ ਦਾਂਗੇ। ਕਿੱਡੀ ਕੁ ਗੱਲ ਹੈ ਯਾਰ ਬਾਈ, ਮਾੜਾ ਮੋਟਾ ਦਾ ਬੰਦਾ ਇੰਨਾ ਧੱਕਾ ਥੋੜੀ ਚੱਲੂਗਾ ਬਾਈ। ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਅਸੀਂ ਗਰਾਊਂਡ ਵਾਸਤੇ ਹੀ ਕਹਿ ਰਹੇ ਹਾਂ ਯਾਰ। ਅਸੀਂ ਜੇ ਕੋਈ ਹੋਰ ਗੱਲ ਹੁੰਦੀ ਬਾਈ ਅਸੀਂ ਇਹ ਕਹਿ ਜਾਂਦੇ। ਦੁਗਣੀ ਪੰਚਾਇਤ ਸਰੇਆਮ ਧੱਕਾ ਕਰਦੀ ਆ ਬਾਈ, ਸਾਨੂੰ ਸਿਕਿਉਰਿਟੀ ਵੀ ਨਹੀਂ ਭਰਾਉਣ ਦਿੰਦੀ। ਅਸੀਂ ਠੇਕੇ ਤੇ ਜ਼ਮੀਨ ਲੈ ਕੇ ਖੇਡਣ ਨੂੰ ਤਿਆਰ ਆ ਬਾਈ। ਸਾਨੂੰ ਗਰਾਊਂਡ ਤੋਂ ਘੱਟੋ ਘੱਟ ਵੀਹ ਸਾਲ ਹੋ ਗਏ ਸੰਘਰਸ਼ ਕਰਦੇ ਹਾਂ, ਤਾਂ ਬਾਈ ਅੱਜ ਗਰਾਊਂਡ ਮਿਲਿਆ। ਦੋ ਸਾਲ ਪਹਿਲਾਂ ਗਰਾਊਂਡ ਮਿਲਿਆ। ਸਰੇਆਮ ਦੇਖ ਲਓ ਬਾਈ, ਅੰਦਰ ਬੋਲੀ ਕਰਾਈ ਜਾ ਰਹੀ ਆ, ਗਰਾਊਂਡ ਖੋਹਦੇ ਨੇ ਬਾਈ। ਅਸੀਂ ਹੋਰ ਤਾਂ ਨਹੀਂ ਕੁਝ ਮੰਗਿਆ ਬਾਈ, ਸਾਰਾ ਪਿੰਡ ਤੁਸੀਂ ਨਾਲ ਹੋ। ਇੱਕ ਬੰਦਾ ਵੀ ਕਹਿ ਦੇਵੇ ਵੀ ਉੱਥੇ ਅਸੀਂ ਕੋਈ ਵੀ ਗਲਤ ਕੰਮ ਨਹੀਂ ਉੱਥੇ। ਇਹ ਬਾਈ ਸਾਡੇ ਤਾਂ ਇੰਨੇ ਇਲਜ਼ਾਮ ਲਾਏ ਨੇ। ਆਹ ਬੰਦੇ ਖੜੇ ਨੇ, ਡੋਪ ਟੈਸਟ ਕਰਾਓ ਕਿਸੇ ਬੰਦੇ ਦਾ ਵੀ, ਇੱਕ ਦਾ ਵੀ ਜੇ ਕੂਲ ਲਿਪ ਵਾਲਾ ਵੀ ਨਿਕਲਿਆ ਹੋਵੇ। ਅਸੀਂ ਜੁਰਤ ਰੱਖਦੇ ਹਾਂ, ਕੂਲ ਲਿਪ ਵਾਲਾ ਵੀ ਹੋਇਆ ਸਾਡੇ ਤੋਂ, ਅਸੀਂ ਗਰਾਊਂਡ ਛੱਡ ਦਾਂਗੇ। ਡੋਪ ਟੈਸਟ ਕਰਾਓ ਜੀ ਬਾਈ। ਸਾਨੂੰ ਅਸੀਂ ਸਾਨੂੰ ਇਹਨਾਂ ਨੇ ਟਾਲਤਾ, ਕਹਿੰਦੇ ਤੁਸੀਂ ਤੁਹਾਨੂੰ ਗਰਾਊਂਡ ਛੱਡਾਂਗੇ ਕਿਤੇ ਤੁਸੀਂ ਇਹ ਜ਼ਮੀਨ ਨੂੰ ਹੁਣ ਉੱਥੇ ਬਾਈ ਕੱਖ ਹੋ ਗਏ।
ਹੂੰ। ਥੋੜੀ ਆ ਵੀ ਜੇ ਪੰਚਾਇਤ ਬਣ ਗਈ, ਕਿਤੇ ਧੱਕਾ ਚੱਲੂਗਾ। ਨਹੀਂ, ਜ਼ਮੀਨ ਠੇਕੇ ਤੇ ਲੈ ਲਿਆ ਅਗਲੇ, ਚਾਹੇ ਵਿਹਲੀ ਰੱਖੇ, ਬੰਜਰ ਰੱਖੇ।
ਇਹਨਾਂ ਨੇ ਹੁਣ ਸਾਨੂੰ ਬਾਈ ਟੂਰਨਾਮੈਂਟਾਂ ਜਾਂ ਕੱਪ ਜਿੱਤੇ ਨੇ ਪਹਿਲਾਂ ਪਹਿਲਾਂ ਨਾਮ ਸਾਡੇ ਨਾਲ ਚਲੋ ਬਾਈ।
ਠੇਕੇ ਤੇ ਲੈ ਰਹੇ ਆਪਾਂ ਤਾਂ ਬੋਲੀ ਦੇ ਕੇ। ਜਿੰਨੀ ਇਹ ਬੋਲੀ ਦਿੰਦੇ ਨੇ, ਉਹ ਤੋਂ ਬਾਅਦ ਇੱਕ ਜਿਹੜਾ ਮਰਜ਼ੀ ਲੈ ਲਓ।
ਤੋਰਿਆਂ ਦਾ ਪਹਿਲਾ ਨਾਮ ਜਿੱਤਿਆ ਬਾਈ, ਕਿੰਨੇ ਸਾਲੋਂ ਪਹਿਲੇ ਪਹਿਲੇ ਨਾਮ ਜਿੱਤੇ ਨੇ।
ਯਾਰ ਜੇ ਬੋਲੀ ਵਧਾ ਕੇ ਦੇ ਦੋ, ਕਹੇ ਵਧਾ ਲਓ ਬੋਲੀ ਜਿਹੜਾ ਕੋਈ ਹੈਗਾ।
ਹੁਣ ਸਾਨੂੰ ਸਿਕਿਉਰਿਟੀ ਵੀ ਨਹੀਂ ਭਰਾਉਂਦੇ, ਕਹਿੰਦੇ ਖੇਡਣ ਨਹੀਂ ਦੇਣਾ ਬਾਈ। ਮੇਨ ਚੱਕਰ ਬਾਈ ਖੇਡਣ ਦੀ ਆ।
ਨਹੀਂ, ਕੱਲ ਨੂੰ ਫਿਰ ਇੱਥੇ ਕਹਿਣਗੇ ਹਾਂ ਵੀ ਐ ਹੋ ਗਿਆ, ਉਹ ਹੋ ਗਿਆ।
ਸਾਨੂੰ ਆਹ ਪੁਲਿਸ ਕਦੇ ਵੀ ਅੱਜ ਤੱਕ ਸਾਡੇ ਪਿੰਡ 'ਚ ਪੁਲਿਸ ਨਹੀਂ ਆਈ ਸੀ। ਇਹਨਾਂ ਨੇ ਸੱਦਿਆ ਵੀ ਬੋਲੀ ਤੇ ਪੁਲਿਸ ਸੱਦੋ ਵੀ ਜੇ ਬੰਦੇ ਜਿਹੜੇ ਮੁੰਡੇ ਨੇ ਉਹ ਸਾਨੂੰ ਉਹ ਕਰਦੇ ਨੇ, ਭੰਗ ਕਰਦੇ ਨੇ। ਅਸੀਂ ਖੇਡਣ ਲਈ ਉਹ ਮੰਗਿਆ ਬਾਈ। ਤੁਸੀਂ ਹੋਰ ਦੱਸ ਦਿਓ, ਬਿਨਾਂ ਖੇਡਣ ਤੋਂ ਜੇ ਉੱਥੇ ਕੁਝ ਵੀ ਕਰਦੇ ਸੀਗੇ ਜੀ ਕੋਈ ਖੇ- ਅਸੀਂ ਬੂਟੇ ਲਾਏ ਬਾਈ। ਇਹਨਾਂ ਨੇ ਉੱਥੇ ਸਾਰੀ ਪੰਚਾਇਤ ਵਾਗੀ ਸਾਨੂੰ ਸਾਰਿਆਂ ਨੇ ਬੋਲਿਆ, ਕਹਿੰਦੇ ਬੂਟੇ ਕਿਉਂ ਲਾਏ?
ਨਹੀਂ, ਹੁਣ ਤਾਂ ਐਡਾ ਬੜਾ ਕੰਮ ਨਹੀਂ, ਹੁਣ ਤਾਂ ਬੋਲੀ ਦਿੰਨੇ ਆ, ਹੁਣ ਤਾਂ ਕੋਈ ਉਹ ਨਹੀਂ।
ਅਸੀਂ ਬਾਈ ਦੋ ਵਿੱਘੇ ਦੋ ਵਿੱਘੇ ਠੇਕੇ ਤੇ ਲੈਂਦੇ ਆ ਕਿਸੇ ਬੰਦੇ ਤੋਂ, ਉਹਨੂੰ ਅਸੀਂ ਬੱਤੀ ਹਜ਼ਾਰ ਛੇ ਸੌ ਰੁਪਇਆ ਦਿੱਤਾ ਬਾਈ ਐਤਕੀ। ਅਸੀਂ ਤਾਂ ਉਹਨੂੰ ਠੇਕਾ ਵੀ ਦੇਤਾ ਬਾਈ, ਬੁਲਾ ਲਿਆ ਉਹਨੇ। ਸਾਡੇ ਕੋਲ ਉਹ ਵੀ ਪਿਆ ਸੀ, ਉਹਨੂੰ ਖਾਤੇ 'ਚ ਪੈਸੇ ਪਾਏ ਨੇ। ਇਹ ਉੱਤੋਂ ਦੀ ਬਾਈ ਕਹਿੰਦੇ ਉੱਥੇ ਵੜ ਕੇ ਦਿਖਾਇਓ।
ਹੁਣ
ਤੇਰੇ ਬੋਲੀ
ਸਾਡੇ 'ਚ ਗਲਤੀ ਤਾਂ ਦੱਸੋ ਬਾਈ ਯਾਰ।
ਐਂਟਰੀ ਕਰਾਉਂਦੇ ਨਹੀਂ, ਹੁਣ ਐਂਟਰੀ ਕਰਾਉਂਦੇ ਨਹੀਂ,
ਨਹੀਂ
ਸਾ- ਬਾਹਰ ਕੱਢਤਾ ਉਹਨਾਂ ਨੇ ਬਾਈ।
ਤੂੰ ਕਰ ਪਤਾ ਸਿਕਿਉਰਿਟੀ ਪਰ।
ਕੀ ਗੱਲ?
ਉਹ ਕਹਿੰਦੇ ਅਸੀਂ ਨੀ ਸਿਕਿਉਰਿਟੀ ਭਰਾਉਂਦੇ, ਕਹਿੰਦੇ ਅਸੀਂ ਜ਼ਮੀਨ ਵਾਹ ਕੇ ਦੇਵਾਂਗੇ ਤੁਹਾਨੂੰ।
ਹਾਂ, ਬੋਲੀ ਕਰਨਗੇ ਆਪਣੀ ਤੋਂ। ਨਹੀਂ, ਫਿਰ ਉੱਥੇ ਖੱਤਾ
ਬਾਈ ਸਾਡੀ
ਪੱਤਰਕਾਰ ਨੂੰ
ਪਊਗਾ, ਫਾਇਦਾ ਕੀ?
ਬੇਇੱਜ਼ਤੀ ਬਣਾਈ ਹੋਈ ਆ ਤੁਸੀਂ ਸਾਰੇ ਯਾਰ।
ਮੀਡੀਆ ਦਾ ਰੋਲ ਆ।
ਬਾਈ ਤੁਸੀਂ ਤਾਂ ਸਾਥ ਦਿਓ ਯਾਰ, ਜਿੰਨੇ ਵੀ ਪੁਲਿਸ ਵਾਲੇ ਬਾਈ ਬਣ ਕੇ ਯਾਰ ਖੇਡਣ ਨੂੰ ਆਉਣਾ ਦੋ ਸਾਲ ਹੋ ਗਏ ਯਾਰ ਗਰਾਊਂਡ ਛੱਡਿਆ ਨੂੰ
ਨਹੀਂ, ਕੱਲ ਨੂੰ ਉੱਥੇ ਕਿਸੇ- ਬੋਲੀ ਦੇ ਦੇਣਗੇ, ਕੱਲ ਨੂੰ ਉੱਥੇ ਅਗਲਾ ਬਾਹਣ ਨਹੀਂ ਦੇਣੀ, ਉੱਥੇ ਗਾਹ ਪਊਗਾ, ਸਾਰਾ ਪਿੰਡ ਇੱਕ ਪਾਸੇ ਹੋ ਜੂ, ਦੂਆ ਇੱਕ ਪਾਸੇ ਹੋ ਜਾਣਗੇ।
ਤੁਸੀਂ ਮਿਲਾ ਕਹਿ ਸਰ, ਮਾੜਾ ਜਿਹਾ ਕਹਿ ਬੋਲੀ ਦੇਣੀ ਆ ਦੇ ਦੇ।
ਯਾਰ। ਅਸੀਂ ਅਸੀਂ
ਅਸੀਂ ਤਾਂ ਇੱਕ ਤੁਹਾਡੀ ਲੜਾਈ ਝਗੜੇ ਵਾਸਤੇ ਬੋਲੀ ਕਰਾਉਣੀ ਆ।
ਅਸੀਂ ਬਾਈ ਲੜਦੇ ਤਾਂ ਨਹੀਂ, ਇਸ ਤਾਂ ਹੱਥ ਜੋੜ ਕੇ ਬਾਈ ਬੇਨਤੀ ਕਰਦੇ ਹਾਂ ਤੁਹਾਡੇ ਮੂਹਰੇ ਵੀ ਸਾਡਾ ਗਰਾਊਂਡ ਛਡਾ ਦਿਓ।
ਅੰਦਰ ਬੈਠੇ ਨੇ ਅਫਸਰਾਂ ਨੇ, ਅਸੀਂ ਬੋਲੀ ਨਹੀਂ ਕਰਾਉਣੀ, ਅਸੀਂ ਤਾਂ ਤੁਹਾਡਾ ਇੱਕ ਲੜਾਈ ਝਗੜਾ ਨਾ ਹੋਵੇ, ਬਸ ਮੇਨ ਗੱਲ
ਇਹ ਤਾਂ ਸੇਫਟੀ ਵਾਸਤੇ।
ਉਹੀ ਤਾਂ ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਬਾਹਰ ਕੱਢਿਆ ਜੀ।
ਸਾਡਾ ਤਾਂ ਆਹ। ਅਸੀਂ ਕੋਈ
ਸਿਕਿਉਰਿਟੀ ਤਾਂ ਭਰਾਉਣਾ ਹੈ, ਸਿਕਿਉਰਿਟੀ ਵੀ ਨਹੀਂ ਭਰਾਈ।
ਸਰ, ਗੱਲ ਇਹ ਆ, ਸਿਕਿਉਰਿਟੀ ਬੋਲੀ ਤੇ ਤਾਂ ਕੋਈ ਵੀ ਬੰਦਾ ਖੜ ਸਕਦਾ।
ਦੇਖੋ ਪਿੰਡਾਂ
ਸਿਕਿਉਰਿਟੀ
ਉਹ ਜਿਹੜਾ ਭਰਾ ਹੋਣਾ ਬੋਲੀ ਦਾ ਕਰਾਓ ਨਾ ਯਾਰ, ਬਸ ਬੋਲੀ ਦਾ ਕਰਾਓ ਉਹਦੀ ਜਾਂ ਦੇ ਰਿਹਾ ਉਹ।
ਬੋਲੀ ਦਾ
ਸਿਕਿਉਰਿਟੀ ਕਰਾਉਣ ਦੀ ਗੱਲ ਕਰੀ
ਬੋਲੀ ਦਾ ਕੋਈ ਵੀ ਬੰਦਾ ਖੜ
ਚਲੋ ਐ ਕਰੋ ਬਾਈ,
ਅਗਲੇ ਪੈਸੇ ਵੀਹ ਲੈ ਲਈ, ਨਹੀਂ ਲੈ ਲਈ, ਠੇਕੇ ਤੇ ਲੈ ਲਈ। ਮੈਂ ਤਾਂ ਆਪਦੇ ਬੰਦੇ ਰੱਖਾਂ।
ਆ ਕਿੰਨੇ ਜਾਣੇ ਖੜੇ ਨੇ ਬਾਈ? ਇਹਨਾਂ ਨੇ ਸਕੂਲ ਦਾ ਬਿੱਲ ਭਰਨਾ, ਆਹ ਸਕੂਲ ਦਾ ਬਿੱਲ ਮੈਂ ਭਰਦਾ ਜੀ।
ਇਹ ਥੋੜੀ ਆ ਵੀ ਜਿਹੜੀ ਪੰਚਾਇਤ ਕਹੇ ਉਹੀ ਕੁਝ ਹੋਊਗਾ।
ਚਲੋ, ਇਹਨਾਂ ਨੇ ਸਕੂਲ ਦਾ ਬਿੱਲ ਭਰਨਾ, ਸਕੂਲ ਦਾ ਬਿੱਲ ਮੈਂ ਭਰਦਾ। ਇਹ ਉਹਦੇ ਵਾਸਤੇ ਬੋਲੀ ਕਰਾਉਂਦੇ ਨੇ ਬਾਈ। ਇੰਨਾ ਧੱਕਾ ਥੋੜੀ ਚੱਲਦਾ ਹੁੰਦਾ। ਅਸੀਂ ਮੰਨਦੇ ਹਾਂ ਜੀ, ਕੁਝ ਹੋਰ ਕਰਨਾ ਅਸੀਂ ਮੰਨ ਲਾਂਦੇ। ਅਸੀਂ ਤਾਂ ਖੇਡਣ ਵਾਸਤੇ ਮੰਗਦੇ ਹਾਂ। ਆਲੇ ਦੁਆਲੇ ਕਿਤੇ ਪਿੰਡਾਂ 'ਚ ਵਗ ਜਾਓ, ਤੁਹਾਨੂੰ ਕਿਤੇ ਪਿੰਡ 'ਚ ਗਰਾਊਂਡ 'ਚ ਮੁੰਡੇ ਨਹੀਂ ਨੇ, ਕੱਲੇ ਸਾਡੇ ਪਿੰਡ 'ਚ ਨੇ। ਕਿਉਂ ਜੀ? ਸਾਡੇ ਪਿੰਡ ਮੁਸਲਮਾਨਾਂ ਕਰਕੇ ਆਬਾਦੀ ਵਧੀਆ ਤੇ ਮੁਸਲਮਾਨ ਤਾਂ ਹੀ ਪਿੱਛੇ ਨੇ। ਆ ਜਿਹੇ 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 ਬੰਦੇ ਚੁਣ ਲੈਣੇ ਕਿ ਨਾ ਤਾਂ ਮੁਸ- ਮੁਸਲਮਾਨ ਪਿੱਛੇ ਨੇ। ਕੋਈ ਜੱਟ ਹੁੰਦਾ ਹੁਣ ਇਹਨਾਂ ਨੂੰ ਦਸ ਨਾਲ ਜੰਮਣਾ ਸਿਖਾ ਦਿੰਦਾ। ਤੁਸੀਂ ਨਾਲ ਦਾ ਖੜੋ ਘੱਟ ਘੱਟ ਬੰਦੇ।
ਨਾਲੇ ਪਿੰਡ ਦੇ ਮੁੰਡੇ ਨੇ, ਕੋਈ ਬਾਹਰ ਦੇ ਨੇ ਯਾਰ।
ਅੰਦਰ ਯਾਰ ਮੋੜ ਤਾਂ ਉਹਨਾਂ ਨੇ ਤਾਂ ਗਰਾਊਂਡ ਅਸੀਂ ਗਰਾਊਂਡ ਵਾਸਤੇ ਮੰਗਦੇ ਆ ਭਾਈ, ਬੋਲੀ ਨਾ ਕਰਾਇਓ, ਬੋਲੀ ਨਾ ਕਰਾਇਓ।
ਕੋਈ ਤਾਂ ਪੈਸੇ ਲੈਣੇ ਯਾਰ।
ਅੰਦਰ ਚਲੋ ਮੇਰੇ ਤਾਂ, ਚਲੋ ਚਲੋ।
ਆਹ ਦੇਖ ਲਓ, ਅੰਦਰ ਜਾ ਛੜਿਆ, ਬੋਲੀ ਕਰਾਉਣੀ ਬਾਹਰ ਕੱਢ ਬਾਹਰ ਕੱਢ
ਇਹ
ਨਹੀਂ, ਕੋਈ ਨਹੀਂ ਭਰ ਸਕਦਾ।
ਕੱਢਦਾ ਬਾਹਰ ਕੱਢਦਾ ਜੀ।
ਸਿਕਿਉਰਿਟੀ ਪਰ
ਤੁਸੀਂ ਤਾਂ ਜਾਓ, ਜੇ ਬੋਲੀ ਦੇਣੀ ਆ ਦਿਓ।
ਉਹ ਬਾਹਰ ਕੱਢਦਾ ਜੀ,
ਸਿਕਿਉਰਿਟੀ।
ਨਹੀਂ ਜੇ ਤੂੰ ਵਿੱਚ ਵਿੱਚ ਬੈਠ ਤਾਂ ਸਕਦਾ ਤੈਨੂੰ।
ਸਿਕਿਉਰਿਟੀ ਵੀ ਨਹੀਂ ਭਰਾਈ ਆ ਪੈਸੇ। ਉਹ ਕਹਿੰਦੇ ਕਰਾਉਣੀ, ਬੋਲਣ ਨਹੀਂ ਦੇਣਾ ਜੀ।
ਹਾਂ, ਉਹ ਯਾਰ ਤੂੰ ਬੈਠ ਤਾਂ ਸਕਦਾ, ਤੂੰ ਬੋਲੀ ਜਿਹੜਾ ਵਿੱਚ ਦੇ ਸਕਦਾ, ਬੈਠ ਸਕਦਾ, ਬੈਠ।
ਆ ਜਾਓ ਜੀ, ਬਹਿਣਾ।
ਇੱਕ ਬੰਦਾ ਤਾਂ ਬਿਠਾਓ।
ਇੱਕ ਮਿੰਟ ਥੱਲੇ ਉਤਰੋ, ਚਲੋ।